ਆਸਾ ਮਹਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਨੇ ਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੀ ਪਏ, ਗੁਰ ਸ਼ਬਦੀ ਮਿਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੋ ਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੇ, ਲੇ ਅਗਨ ਜਲਾਈਐ। ਜਿਨੇ ਆਤਮ ਚਿਨਿਆ, ਪਰਮਾਤਮ ਸੋਏ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਏ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਏ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਏ। ਹੁਕਮ ਸੰਜੋਗੀ ਆਇਆ, ਚੱਲ ਸਦਾ ਰਜਾਏ। ਔਗਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹਲਾ ਪਹਿਲਾ।
ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੇ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੀ ਪਏ, ਗੁਰ ਸ਼ਬਦੇ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੇ। ਖੋਟੇ ਠਵਰ ਨ ਪਾਇਨੀ, ਰਲੇ ਜੁਠਾਨੇ। ਨਿਤ ਨਿਤ ਖਰਾ ਸਮਾਲੀਐ, ਸੱਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੇ ਆਤਮ ਚੀਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੇ ਆਇਆ, ਚੱਲ ਸਦਾ ਰਜਾਈ।
ਔਗਣਿਆਰੇ ਕੋ ਗੁਣ ਨਾਨਕੈ, ਸੱਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋਝੇ ਪਏ, ਗੁਰ ਸ਼ਬਦੇ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੁਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੇ ਆਤਮ ਚੀਨਿਆ, ਪਰਮਾਤਮ ਸੋਏ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਏ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੇ ਆਇਆ, ਚੱਲ ਸਦਾ ਰਜਾਈ।
ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨਾ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੇ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੇ ਪਏ, ਗੁਰ ਸ਼ਬਦੇ ਮਿਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੁਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੀ ਆਤਮ ਚਿਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ।
ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੇ ਪਏ, ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੀ, ਰਲੇ ਜੂਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੈ ਅਗਨ ਜਲਾਈਐ। ਜਿਨ ਆਤਮ ਚੀਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੇ ਪਏ, ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੋ ਠਾਨੈ। ਨਿਤ ਨਿਤ ਖਰਾ ਸਮਾਲੀਐ, ਸੱਚ ਸੌਦਾ ਪਾਈਐ। ਖੋਟੇ ਨਦਰ ਨ ਆਵਨੇ, ਲੈ ਅਗਨ ਜਲਾਈਐ। ਜਿਨੇ ਆਤਮ ਚਿਨਿਆ, ਪਰਮਾਤਮ ਸੋਏ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਏ। ਅੰਮ੍ਰਿਤ ਫਲ ਜਿਨ ਚਾਖਿਆ, ਸੱਚ ਰਹੇ ਅਘਾਏ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਏ। ਹੁਕਮ ਸੰਜੋਗੀ ਆਇਆ, ਚੱਲ ਸਦਾ ਰਜਾਏ। ਔਗਣਿਆਰੇ ਕੋ ਗੁਣ ਨਾਨਕੈ, ਸੱਚ ਮਿਲੈ ਵਡਾਈ। ਆਸਾ ਮਹਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੇ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋਝੀ ਪਏ, ਗੁਰ ਸ਼ਬਦੇ ਮਿਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੇ। ਖੋਟੇ ਠਵਰ ਨ ਪਾਇਨੀ, ਰਲੇ ਜੁਠਾਨੇ। ਨਿਤ ਨਿਤ ਖਰਾ ਸਮਾਲੀਐ, ਸੱਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੇ ਆਤਮ ਚੀਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚੱਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ, ਸਚ ਨਾਮ ਸੁਹੇਲਾ।
ਆਪ ਗਿਆ ਸੋਝੇ ਪਏ, ਗੁਰ ਸ਼ਬਦੇ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੁਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੇ ਆਤਮ ਚੀਨਿਆ, ਪਰਮਾਤਮ ਸੋਏ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਏ। ਅੰਮ੍ਰਿਤ ਫਲ ਜਿਨ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੇ ਆਇਆ, ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨਾ ਜਾਣਾ। ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ। ਨਾਨਕ ਕੇ ਅਰਦਾਸ ਹੈ, ਸਚ ਨਾਮ ਸੁਹੇਲਾ।
ਆਪ ਗਿਆ ਸੋ ਜੇ ਪਏ, ਗੁਰ ਸ਼ਬਦੇ ਮਿਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ। ਅਹਨਿਸ ਨਾਮ ਸੰਤੋਖੀਆ, ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ, ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚਲੈ, ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੇ, ਰਲੇ ਜੁਠਾਨੈ। ਨਿਤ ਨਿਤ ਖਰਾ ਸਮਾਲੀਐ, ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ, ਲੇ ਅਗਨ ਜਲਾਈਐ। ਜਿਨੀ ਆਤਮ ਚਿਨਿਆ, ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ, ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ, ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ, ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ, ਸਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ, ਤਾ ਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ, ਤੂੰ ਮੈਂ ਤਾਣ ਸਤਾਣਾ। ਨਾਨਕ ਕੇ ਅਰਦਾਸ ਹੈ, ਸਚ ਨਾਮ ਸੁਹੇਲਾ। ਆਪ ਗਿਆ ਸੋ ਜੇ ਪਏ, ਗੁਰ ਸ਼ਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ, ਪਾਈਐ ਵਿਚਾਰ। ਸਾਹਿਬ ਸਿਉ ਮਨ ਮਾਨਿਆ, ਦੇ ਸਾਚ ਆਧਾਰ।
ਅਹਨਿਸ ਨਾਮ ਸੰਤੋਖੀਆ ਸੇਵਾ ਸਚ ਸਾਈ। ਤਾ ਕੋ ਬਿਗਨ ਨ ਲਾਗਈ ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ। ਖੋਟੇ ਠਵਰ ਨ ਪਾਇਨੀ ਰਲੇ ਜੂਠਾਨੈ। ਨਿਤ ਨਿਤ ਖਰਾ ਸਮਾਲੀਐ ਸਚ ਸੌਦਾ ਪਾਈਐ। ਖੋਟੇ ਨਦਰ ਨ ਆਵਨੀ ਲੈ ਅਗਨ ਜਲਾਈਐ। ਜਿਨ ਆਤਮ ਚੀਨਿਆ ਪਰਮਾਤਮ ਸੋਈ। ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨ ਚਾਖਿਆ ਸਚ ਰਹੇ ਅਘਾਈ। ਤਿਨਾ ਭਰਮ ਨ ਭੇਦ ਹੈ ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ। ਔਗੁਣਿਆਰੇ ਕੋ ਗੁਣ ਨਾਨਕੈ ਸਚ ਮਿਲੈ ਵਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।